ਓਏ ਲਿਆ ਫਿਰ, ਅੱਜ ਭੋਰਾ ਸਰੀਰ ਸਰੂਰ ਈ ਕੈੜਾ ਕਰ ਦੇ। ਓਏ 2 ਮਿੰਟ ਬਹਿ ਜਾ, ਕੋਈ ਨੀ, ਚਾਹ ਦੀ ਘੁੱਟ ਬਣ ਲੈਣ ਦੇ, ਕਰ ਦਿੰਨਾ ਤੇਰਾ ਸਰੀਰ ਕੈੜਾ। ਓਏ ਜਦ ਨੂੰ ਤੇਰੀ ਚਾਹ ਬਣਨੀ ਆ, ਸਾਲਾ ਸਰੀਰ ਜਮਾਂ ਈ ਜਵਾਬ ਦੇ ਜੂ, ਬਹੁਤ ਟਾਈਮ ਲਾਤਾ ਤੈਂ ਤਾਂ। ਓ ਕੋਈ ਗੱਲ ਨੀ, ਬਹਿ ਜਾ, 10 ਮਿੰਟ ਸਬਰ ਕਰ ਲੈ, ਜਦ ਤੱਕ ਚਾਹ ਬਣਦੀ ਆ, ਤੈਨੂੰ ਮੈਂ ਆਹ ਸਾਲ ਵਾਲੇ ਪੂਰੇ ਸੁਪਰ ਡੂਪਰ ਹਿੱਟ ਗੀਤ ਸੁਣਾਉਣਾ। ਲੈ ਸੁਣ ਫਿਰ ਪਹਿਲਾ ਗੀਤ।
ਜ਼ਰਾ ਕੋਠੇ ਉੱਤੇ ਆ ਜਾ, ਜ਼ਰਾ ਮੁਖੜਾ ਦਿਖਾ ਜਾ। ਜ਼ਰਾ ਕੋਠੇ ਉੱਤੇ ਆ ਜਾ, ਜ਼ਰਾ ਮੁਖੜਾ ਦਿਖਾ ਜਾ। ਕਿਤੇ ਮੰਮੀ ਨਾ ਆ ਜਾਏ, ਕਿਤੇ ਡੈਡੀ ਨਾ ਆ ਜਾਏ।
ਬਈ ਬੱਲਾ ਬੱਲਾ ਸੁੱਖੇ, ਬੁਲਾਉਣ ਦਾ ਤਰੀਕਾ ਬਾਹਲਾ ਸੋਹਣਾ ਮੁੰਡੇ ਦਾ। ਮੈਨੂੰ ਲੱਗਦਾ ਅੱਜ ਇਹ ਸੁੱਕਾ ਨਹੀਂ ਜਾਂਦਾ ਫੇਰ, ਡਾਂਗ ਫਿਰੂਗੀ ਅੱਜ। ਓਏ ਤੂੰ ਖੜ ਜਾ, ਇਹ ਤਾਂ ਕੁਛ ਵੀ ਨਹੀਂ, ਤੂੰ ਅਗਲਾ ਗੀਤ ਸੁਣ।
ਤੇਰੇ ਲਈ ਸਭ ਰਿਸ਼ਤੇ ਮੁਕਾਤੇ, ਤੂੰ ਤੇ ਸੋਹਣੀਏ ਮਾਪੇ ਛੜਾਤੇ। ਹੁਣ ਕਿਉਂ ਗੈਰਾਂ ਉੱਤੇ ਡੁੱਲ ਡੁੱਲ ਪੈਨੀ ਏ? ਸਾਲੀਏ ਨੀ ਤੂੰ ਮੈਨੂੰ ਫੁੱਦੂ ਕਹਿਨੀ ਏ। ਕੁੜੀਏ ਮੈਂ ਦਿਲੋਂ ਤੈਨੂੰ ਪਿਆਰ ਕੀਆ ਨੀ, ਹਰ ਵੇਲੇ ਤੇਰਾ ਐਤਬਾਰ ਕੀਆ ਨੀ। ਸਭ ਕੁਝ ਸੋਹਣੀਏ ਮੈਂ ਆਪਣਾ ਦਿਆ ਤੈਨੂੰ, ਸਾਨੂੰ ਤਾਂ ਬਸ ਤੂੰ ਧੋਖਾ ਦਿਆ ਨੀ। ਯਾਰਾਂ ਨੂੰ ਕੀ ਪਤਾ ਲੱਗੇ ਸੋਚਦੀ ਤੂੰ ਰਹਿਨੀ ਏ, ਯਾਰਾਂ ਨੂੰ ਕੀ ਪਤਾ ਲੱਗੇ ਸੋਚਦੀ ਤੂੰ ਰਹਿਨੀ ਏ। ਸਾਲੀਏ ਨੀ ਤੂੰ ਮੈਨੂੰ ਫੁੱਦੂ ਕਹਿਨੀ ਏ।
ਬਈ ਬੱਲਾ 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 ਸੁੱਖੇ, ਮੰਨ ਗਿਆ ਵੀ ਆ ਤਾਂ ਏਦੂੰ ਵੱਧ ਤਾਂ ਵੀ ਆਪਦਾ ਜਲੂਸ ਕੋਈ ਬੰਦਾ ਕੱਢ ਨਹੀਂ ਸਕਦਾ ਬਈ। ਓਏ ਇਹ ਵੀ ਹਲੇ ਕੁਛ ਨਹੀਂ ਚੰਨੀ, ਆ ਹੋਰ ਸੁਣ ਤੂੰ ਅੱਗੇ।
ਪਹਿਲਾਂ ਲਵ you love you ਕਹਿ ਕੁੜੀਏ, ਨੰਬਰ ਮਿੱਤਰਾਂ ਦਾ ਲਿਆ ਲੈ ਕੁੜੀਏ। ਪਹਿਲਾਂ ਲਵ you love you ਕਹਿ ਕੁੜੀਏ, ਨੰਬਰ ਮਿੱਤਰਾਂ ਦਾ ਲਿਆ ਲੈ ਕੁੜੀਏ। ਨੀ ਕੀ ਹੋਇਆ ਹੁਣ ਫੋਨ ਨੀ ਕਰਦੀ, ਕੀ ਹੋਇਆ ਹੁਣ ਫੋਨ ਨਾ ਕਰੇ, ਮਿਸ ਕਾਲ ਨੀ ਆਈ ਤੇਰੀ। ਜੱਟ ਜੰਗਲ ਪਾਣੀ ਬੈਠੇ ਨੂੰ, ਜੱਟ ਜੰਗਲ ਪਾਣੀ ਬੈਠੇ ਨੂੰ, ਨੀ ਬਿੱਲੋ ਯਾਦ ਸਤਾਉਂਦੀ ਤੇਰੀ।
ਬਈ ਬੱਲਾ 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 ਸੁੱਖਿਆ, ਤਾਂ ਸਵਾਦ ਹੀ ਲਿਆਤਾ। ਹੁਣ ਇੱਕ ਕੰਮ ਕਰ ਲਾ ਤੂੰ, ਮਾਨ ਸਾਹਿਬ ਦਾ ਨੰਬਰ ਲਾ, ਮੇਰੇ ਨਾਲ ਗੱਲ ਕਰਾ ਦੇ ਫਟਾਫਟ। ਉਹ ਕੀ ਗੱਲ ਹੋ ਗਈ? ਮਾਨ ਸਾਹਿਬ ਨਾਲ ਕੀ ਗੱਲ ਕਰਨੀ ਆ ਤੈਂ? ਉਹ ਮੈਂ ਮਾਨ ਸਾਹਿਬ ਨਾਲ ਗੱਲ ਕਰਨੀ ਆ ਵੀ ਦੋ ਬੰਦਿਆਂ ਨੂੰ ਅਵਾਰਡ ਦੇਣਾ, ਇੱਕ ਤਾਂ ਇਹਨੂੰ ਗਾਉਣ ਵਾਲੇ ਨੂੰ, ਇੱਕ ਲਿਖਣ ਵਾਲੇ ਨੂੰ। ਪਤੰਦਰਾਂ ਨੇ ਸਿਰਾ ਹੀ ਲਾਤਾ।